ਦੀ ਸੀ ਆਪਣੀ ਬਹੁਤ ਵੱਡੀ ਜੇਤੋਈ ਆਪਣੀ ਲੜਕਾ ਤੁਹਾਡੇ ਸਾਹਮਣੇ ਆ ਮੈਂ ਫਿਰ ਤੋਂ ਰਿਪੀਟ ਕਰ ਦੇਣਾ ਇਹ ਲੜਾਈ ਸੰਘਰਸ਼ ਦੀ ਸੀ ਇਹ ਲੜਾਈ ਸੀ ਇਨਸਾਫ ਦੀ ਲੜਾਈ ਸੀ ਐਜੂਕੇਸ਼ਨ ਦੀ ਅਸੀਂ ਪੰਜਾਬੀ ਲੋਕ ਥੋੜਾ ਜਾ ਆ ਗਏ ਇਸ ਨੇ ਕਿ ਸਾਨੂੰ ਐਜੂਕੇਸ਼ਨ ਕਿਤਾ ਦੀ ਮਿਲਣੀ ਚਾਹੀਦੀ ਆ ਲੇਕਿਨ ਇੱਕ ਮਾਇਨੇਰ ਬੱਚੇ ਦੇ ਮਨ ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚੱਲ ਗਿਆ ਉਹ ਕੁਆਲਟੀ ਐਜੂਕੇਸ਼ਨ ਚੱਲ ਗਿਆ ਤੁਸੀਂ ਦੇਖੋ ਇਹ ਕਪੂਤਲੇ ਦੀ ਪ੍ਰਾਸੀ ਆ ਕਪੂਤਲੇ ਦੀ ਪ੍ਰਾਸੀ ਆ ਸਰ अरुण ਵੀ ਰੋਟ ਮਾਰ ਅਰੇ ਕੀ ਗੱਲ ਕੀ ਹੋਈ ਸੀ ਕਿਉਂ ਤੁਸੀਂ ਟੈਂਕੀ ਤੇ ਚੜੇ ਇਹ ਸਾਰੇ ਪਿਛਲੇ ਦਿਨ ਤੋਂ ਹੀ ਕਾਫੀ 1.5 ਸਾਲ ਤੋਂ ਮਤਲਬਾ ਚੱਲ ਰਿਹਾ ਹੈ ਕਿ ਗੀਡੀ ਗੋਇੰ ਦਾ ਇੰਟਰਨੈਸ਼ਨਲ ਸਕੂਲ ਦਾ ਅਮੈਂ ਤੁਹਾਡੇ ਸਾਰੇ ਚੈਨ ਬਲਾਕ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਗੀਡੀ ਗੋਇੰ ਦਾ ਇੰਟਰਨੈਸ਼ਨਲ ਨਹੀਂ ਹੈ ਉਹ ਇੱਕ ਨਰਕਲੀ ਮਾਫੀਆ ਚਲਾਉਂਦੇ ਆ ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ ਉਹਨਾਂ ਕੋਈ ਅਥਾਰਟੀ ਨਹੀਂ ਹੈ ਜੀ ਇੰਟਰਨੈਸ਼ਨਲ ਬੋਰਡ ਦਾ ਹੋਂਦੀ ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ ਜਿਹੜੀ ਕੋਈ ਕਾ ਪੱਗ ਸਕੂਲ ਦੇ ਕਰਦੇ ਆ ਜੋ ਕੀ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ ਸਾਰਾ ਉਹਨਾਂ ਦਾ ਹੱਥ ਤੋਕਾ ਬਣਿਆ ਹੀ ਆ ਜਿਹੜੇ ਆ ਜੋ ਵੀ ਆ ਮਲਾਜਮ ਆ ਤੁਹਾਡੇ ਸਾਹਮਣੇ ਦਾ ਇੰਨੇ ਵੀ ਖੜੇ ਆ ਨਹੀਂ ਐਜੂਕੇਸ਼ਨ ਮੈਂ ਤਾਂ ਦੱਸਦਾ ਜੀ ਅਗਲੀ ਗੱਲ ਆ ਦੋ ਦਿਨ ਪਹਿਲਾਂ ਹੀ ਐਸ.ਬੀ.ਐਮ. ਆ ਜਿਹੜੀ ਕੋਈ ਲੇਡੀ ਆ ਇੱਥੋਂ ਦੀ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆਪਣੇ ਦਫ਼ਤਰ 'ਚ ਬੈ ਗਈ ਜਿਹੜੀ ਇਹ ਸਕੂਲ ਦੇ ਵਿਰੋਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ 83 ਲੀਟਰ ਹੈ ਕੋਈ ਬੰਦਾ ਉਹਨਾਂ ਦਾ ਛੋਟਾ ਮੋਟਾ ਪ੍ਰੈਸ਼ਰ ਹੈ ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਹੋਣਾ ਤੇ ਉਹਨਾਂ ਨੇ ਬਹੁਤ ਗਰੈਂਟੇਬਲੀ ਤੁਹਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਰੋਧ ਤੇ ਤੁਹਾਡੇ ਪੇਰੈਂਟਸ ਦੇ ਵਿਰੋਧ ਕਰਵਾਈ ਕਰਾਂਗੇ। ਨਹੀਂ। ਉਹ ਜਿਹੜੇ ਸਕੂਲ ਦਾ ਓਨਰ ਵਾ ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸਬੰਧਤ ਤਾਂ ਨਹੀਂ ਹੈਗਾ? ਸਰ ਉਹਦਾ ਹੋਂਡਾ ਕੋਈ ਕੋਈ ਮੈਂਬਰ ਮੁੰਮਰ ਆਜੀ ਉਹਨਾਂ ਦਾ। ਓਕੇ। ਤਾਂ ਉਹ ਹੋਂਡੇ ਇਸ ਮੰਤੀ ਐਜੂਕੇਸ਼ਨ ਪਾਰਟਮੈਂਟ ਨੂੰ ਕਿੰਨੇ ਕ ਟਾਈਮ ਤੋਂ ਤੁਸੀਂ ਕਹਿ ਲੋ ਕਿ ਜਿਹੜੀ ਕਿ ਲਿਖਤੀ ਕੰਪਲੇਂਟ ਦੇ ਰਹੇ ਹੋ। ਡੇਢ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ। ਤਾ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ ਕੋਰੋਨਾ ਵੱਲੋਂ ਹੱਲ ਇਹ ਕੀਤਾ ਗਿਆ ਜੀ ਉਹ ਜਦੋਂ ਇੱਕ ਵਾਰੀ ਤੁਹਾਨੂੰ ਫੂਲੇ ਲੈ ਕੇ ਗਏ ਸੀ ਉਹਨਾਂ ਦੇ ਪੱਕੇ ਫੂਲ ਦੇ ਉਹਨਾਂ ਨੇ ਸਾਡੇ ਤੋਂ ਇਹ ਕਾਰਵਾਈ ਕਰਾਈ ਨੀ ਜੀ ਉਹਨਾਂ ਦੀ ਸਾਡੇ ਤੇ ਇੰਨੀ ਕਿ ਮਿਹਰਬਾਨੀ ਹੈ ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲੋ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲੋ ਕਿ ਕਿਹੜਾ ਕੀ ਤੁਹਾਡੀ ਮਨਜ਼ੂਰੀ ਜੋ ਵੀ ਤੁਹਾਡੇ ਹੱਕ ਖੋਏ ਗਏ ਸੀ ਤੁਹਾਨੂੰ ਵਾਪਸ ਦਲਵਾ ਦਿੱਤੇ ਗਏ ਆ ਤਾਂ ਪ੍ਰਸ਼ਾਸਨ ਦੀ ਇਹ ਪੈਰ ਕਦਮ ਇਹ ਕੁਦ ਦੇ ਦਿੱਤਾ ਸਾਰੇ ਇਹਨਾਂ ਨੇ ਕੋਈ ਵੀ ਮੇਰੇ ਸਾਹਮਣੇ ਸਟੇਟਮੈਂਟ ਨਹੀਂ ਦਿੱਤੀ ਜਦੋਂ ਇਹ ਸਟੇਟਮੈਂਟ ਦਊਗੇ ਉਦੋਂ ਅਸੀਂ ਮੰਨਾਂਗੇ ਕਿ ਇਹ ਸਾਡੀ ਜੋ ਇਹਨਾਂ ਨੇ ਕਾਰਵਾਈ ਕਰੋਗੇ ਕਾਰਵਾਈ ਕਰਨਗੇ ਉਦੋਂ ਤੁਸੀਂ نیچے ਆਏ ਹੋ ਕੀ ਆਸ਼ਵਾਸ਼ਣ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ نیچے ਆਉਣੀ ਤੁਹਾਨੂੰ ਸਰ ਇਹਨਾਂ ਨੇ ਸਿਰਫ ਇਹਨਾਂ ਦੇ ਛੋਟੇ ਭਰੋਸੇ ਤੇ ਅਸੀਂ ਥੱਲੇ ਆਏ ਆ ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕੀ ਭਰੋਸਾ ਕੀ ਦਿੱਤਾ ਗਿਆ ਐਕਸ਼ਨ ਤੁਹਾਨੂੰ ਕਿ ਅਸੀਂ ਹੋਣਾ ਤੇ ਇਹ ਕਾਰਵਾਈ ਕਰਾਂਗੇ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਏਡਾ ਵੱਡਾ ਜਿਹਾ ਇੱਕ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ ਸਰ ਇਹ ਮੈਂ 1.5 ਸਾਲ ਤੋਂ ਪਿਛਲੇ 1.5 ਸਾਲ ਤੋਂ ਟੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ ਮੈਂ ਪਿਛਲੇ 1 ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਹੈਗਾ ਬਟ ਡੀਓ ਜਿਹੜਾ ਡੀਓ ਸਕੈਂਡਰੀ ਆ ਪਘੋੜਾ ਹੋਇਆ ਆਪਣੇ ਦਫ਼ਤਰ ਤੁਸੀਂ ਵੀ ਸਿਆਸੀ ਲੀਡਰ ਹੋ ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਬੱਚੇ ਵੱਲੋਂ ਅੱਜ ਕਹਿ ਲੋ ਕਿ ਟੈਂਕੀ ਦੇ ਉੱਤੇ ਚੜ੍ਹ ਕੇ ਆਪਣੇ ਹੱਕ ਲਈ ਐਡਾ ਵੱਡਾ ਕਹਿ ਲੋ ਕਿ ਇੱਕ ਇਸ ਕੀ ਸਟੈਪ ਚੁੱਕਿਆ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਐਕਚੁਅਲੀ ਬੱਚਾ ਨਾ ਕੁਆਲਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀਪੀ ਦਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ ਔਰ 2024 ਤੋਂ ਉਹ ਇਹ ਲੜਾਈ ਲੜ ਰਿਹਾ ਹੈ ਦਫਤਰਾ ਦੇ ੱਟਕੇ ਖਾ ਰਿਹਾ ਸੀ ਲਾਸਟ ਟਾਈਮ ਤੇ ਜਦੋਂ ਇਹਨੇ ਹਾਰ ਕੇ ਡੀਓ ਦਫਤਰ ਤੇ ਮੋਰੇ ਧਰ ਨਾਲ ਆਇਆ ਤੇ ਡੀਓ ਦਫਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੋੜਾ ਹੋ ਗਿਆ ਉਸੇ ਸਬੰਧ ਵਿੱਚ ਸਾਨੂੰ ਐਸਡੀਐਮ ਕਪੂਰਥਲਾ ਇਰਵਿਨ ਕੋਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਬੱਚੇ ਦੇ ਉੱਤੇ ਜੁਵਨਾਈਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬੰਦੀ ਕਾਰਵਾਈ ਕਰੋ ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਬੈਲੈਂਸ ਕੀਤਾ ਹੋਇਆ ਬੱਚੇ ਦੇ ਮਾਂ ਚ ਕੁਝ ਇਦਾਂ ਦਾ ਆਇਆ ਕਿ ਮੈਂ ਮੇਰੇ ਕਰਕੇ ਮੇਰੇ ਪੇਰੈਂਟਸ ਵੀ ਖਰਾਬ ਹੋਣਗੇ ਔਰ ਮੈਨੂੰ ਮੇਰੇ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ ਹੋਇਆ ਕੀ ਕਿ ਜਦੋਂ 5 ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜਿਆ ਤਾਂ ਇਦਾਂ ਬੱਚਾ ਟੈਂਕੀ ਸਰ ਜੇ ਆਪਾਂ ਗੱਲ ਕਰੀਏ ਦੇਖੋ ਇਹ ਹਰ ਕੇ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੁੰਦੇ ਜਦੋਂ ਇਧਰ ਕੋਈ ਬੱਚਾ ਸਟੈਪ ਚੁੱਕਦਾ ਕਿਤੇ ਨਾ ਕਿਤੇ ਆਨਵਰ ਟਾਈਮ ਦੇ ਵਿੱਚ ਬਾਕੀ ਬੱਚੇ ਤੇ ਵੀ ਕੀ ਪ੍ਰਭਾਵ ਪਾਊਗਾ ਦੇਖੋ ਜਿਹੜੇ ਹੱਕ ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ حق ਜਿਹੜੇ ਆ ਉਹ ਖੋਹਨੇ ਪੈਂਦੇ ਆ ਔਰ ਬੱਚੇ ਨੂੰ 18 ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੈਨੂੰ ਹੱਕ ਕਿੱਦਾਂ ਮਿਲਨੇ ਆ ਔਰ ਬੜਾ ਵੱਡਾ ਇੱਕ ਮੈਂ ਸਮਝਿਆ ਕਪੂਤਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਜਾਣਨਾ ਚਾਹੀਦਾ ਹਾਂ ਹਾਂਜੀ ਉਹ ਨਹੀਂ ਨਾਮ ਹਾਂਜੀ ਕੀ ਗੱਲ ਕੀ ਹੋਇਆ ਇਹ ਤਾਂ ਬੱਚੇ ਜਿਹੜੇ ਟੈਂਕੀ ਤੇ ਚੜੇ ਸੀ ਸਰ 1.5 ਸਾਲ ਹੋ ਗਿਆ ਵੀ ਇੱਦਾਂ ਹੀ ਸਕੂਲ ਦਾਰ ਚੱਲਦਾ ਸਮੇਂ ਅੱਛਾ 30 ਸਾਲ ਤਾਂ ਕਿਉਂ ਇੰਨੇ ਕੀ ਹਿੰਮਤ ਕੀ ਹੋ ਗਈ ਕਿ ਤੁਸੀਂ ਇਹ ਬੱਚਾ ਟਡੇ ਕੇ ਤੋਂ ਬਗੈਰ ਐਡਾ ਬੜਾ ਸਟੈਪ ਚੁੱਕਣ ਲੱਗਾ ਕਿਤੇ ਨਾ ਕਿਤੇ ਕੋਈ ਪ੍ਰਸ਼ਾਸਨ ਨੇ ਸੁਣੀ ਹੀ ਨਹੀਂ ਸਭੀ ਗੱਲਾਂ ਨੂੰ ਪ੍ਰਸ਼ਾਸਨ ਨੇ ਨਹੀਂ ਸੁਣੀ ਪਰ ਇਸ ਤਰੀਕੇ ਦਾ ਕੋਈ ਮਸਲਾ ਦਾ ਹੱਲ ਤਾਂ ਨਹੀਂ ਬੰਦਾ ਜੇ ਸਾਰੇ ਬਟੇ ਨੇ ਕਦਮ ਚੁੱਕਿਆ ਸੋ ਸੁਣਨਾ ਚਾਹੀਦਾ ਜਰੂਰ ਕੋਈ ਤੁਹਾਡੀ ਜ਼ਿੰਮੇਵਾਰੀ ਹੈ ਇੱਥੇ ਇੱਥੇ ਪਰ ਕੱਲ ਨੂੰ ਜੇ ਕੋਈ ਅਸ ਤੋਂ ਨਿਕਟਣਾ ਪਾਪੜ ਜਵੇ ਤਾਂ ਜ਼ਿੰਮੇਵਾਰੀ ਕਰੀਏ ਪੇਰੈਂਟਸ ਦੀ ਵੀ ਤੇ ਇੱਕ ਅਹਿਮ ਭੂਮਿਕਾ ਹੁੰਦੀ ਹੈ ਨਹੀਂ ਕਿ ਹੁੰਦੀ ਪੇਰੈਂਟਸ ਵੀ ਅਸੀਂ ਸਰ ਨਾਲ ਇਸੇ ਤੋਂ ਫਿੱਟੇ ਤਾਂ ਹੁਣ ਕੀ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਅਸ਼ਵਾਸਨ ਮਿਲਿਆ ਅਸ਼ਵਾਸਨ ਮਿਲਿਆ ਤਾਂ ਹੈਗਾ ਹੁਣ ਦੇਖੋ ਕਿ ਜਿਹੜੇ ਸਕੂਲ ਦੀ ਅਫੀਲੀਏਟਡ ਸੀਬੀਐਸਸੀ ਦੀ ਹੈ ਜਾਂ ਦੂਜੇ ਬੋਰਡ ਦੀ ਹੈ ਜੇ ਇੰਨੀ ਦੇਰ ਕੰਪਲੀਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਤੁਸੀਂ ਉਹਨੂੰ ਲਿਖਤੀ ਉਹਨਾਂ ਨੂੰ ਦਿੰਦੇ ਕਿ ਕਾਰਵਾਈ ਕਰੂਗੇ ਕਿ ਨਹੀਂ ਕਰੂਗੇ ਪਹਿਲੇ ਵੀ ਸੀਬੀਐਸਸੀ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ ਨਹੀਂ ਲੈਟਰ ਲਿਖਣ ਦਾ ਉਹ ਕੀ ਕੱਲ ਲੈਟਰ ਉਹ ਇੱਕ ਮਿੰਟ ਯਾਰ ਇੱਕ ਮਿੰਟ ਤੇ 1.5 ਸਾਲ ਹੋ ਗਿਆ ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ ਜੇ 1.5 ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱਗੇ ਕਿਹਦਾ ਐਕਸ਼ਨ ਲਾਉਂਗੇ ਪਹਿਲੇ ਲੈਟਰ ਲਿਖਿਆ ਹੋਇਆ ਨਹੀਂ ਲੈਟਰ ਲਿਖ ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ ਇਹ ਤਾਂ ਕਿ ਤੁਸੀਂ ਇਹ ਇਹ ਮਤਲਬ ਕਿ ਤੁਸੀਂ ਕੋਈ ਕਾਰਵਾਈ ਕੋਈ ਨਹੀਂ ਕਰਨੀ ਸਿਰਫ ਖਾਣਾ ਪੂਰਤੀ ਕਰਨੀ ਹੈ ਖਾਣਾ ਪੂਰਤੀ ਕਰਨੀ ਹੈ ਨਾ ਇਹਨਾਂ ਨੂੰ ਸੁਣੋ ਮੇਰੀ ਪਹਿਲੀ ਗੱਲ ਸੁਣ ਲਓ ਕਰਮੂਰ ਦਾ ਡੀਓ ਮੁੰਡਾ ਵਾਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਣ ਭਾਜੀ ਛੱਡ ਲੈ ਇੱਕ ਮਿੰਟ ਤੁਸੀਂ ਸਿੱਧਾ ਇਹ ਜਵਾਬ ਦਿਓ ਕਿ ਪੈਸੇ ਤੁਹਾਨੂੰ ਲੈ ਕੇ ਦੇ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਅਸੀਂ ਆ ਆਪਣਾ ਬੰਦਾ ਭੇਜਾਂਗੇ ਸੀਬੀਐਸਸੀ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ ਕਿੰਨਾ ਕੁ ਟਾਈਮ ਦਿੰਦੇ ਰਹੇ ਨੂੰ ਕਿ ਇਹਨਾਂ ਦਾ ਕੰਮ ਮਤਲਬ ਕਿ ਬਾਈ ਹੈਂਡ ਦੇ ਵਿੱਚ 1 ਵੀਕ ਹੋ ਜਾਊਗਾ 1 ਵੀਕ ਹੋ ਜਾਊਗਾ 1 ਵੀਕ ਦੇ ਵਿੱਚ ਮਤਲਬ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਰਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਤੇ ਕਾਰਵਾਈ ਹੋਗੀ ਠੀਕ ਆ